ਹੁਣ ਅੱਗੇ ਇਸ ਤੋਂ ਸ਼ੁਰੂ ਕਰਦੇ ਹਾਂ ਕਥਾ। ਜੈਤਾ ਰਾਮ ਨਾਲ ਬਚਨ ਬਿਲਾਸ। ਵਾਹਿਗੁਰੂ ਜੀ ਦੀ ਕਿਰਪਾ ਨਾਲ ਇਹ ਗੱਲ ਟਲ ਰਹੀ ਹੈ ਕਿ ਜਿਸ ਵੀ ਇਸਤਰੀ ਪੁਰਖ ਨੇ ਸਤਿਗੁਰੂ ਜੀ ਦੇ ਦਰਸ਼ਨ ਕਰ ਲਏ, ਉਹ ਹੀ ਸਦਾ ਵਾਸਤੇ ਸਤਿਗੁਰੂ ਜੀ ਦਾ ਹੋ ਗਿਆ। ਉਹ ਸਾਹਿਬਾਂ ਨੂੰ ਜਿਉਂਦੇ ਜੀ ਨਹੀਂ ਭੁੱਲਿਆ। ਜੈਤਾ ਰਾਮ ਦਾਦੂ ਦੇ ਡੇਰੇ ਦਾ ਮਹੰਤ ਸੀ। ਸਤਿਗੁਰੂ ਜੀ ਉਸ ਨੂੰ ਮਿਲ ਕੇ ਅੱਗੇ ਨਿਕਲ ਆਏ, ਪਰ ਉਸਦਾ ਚਿੱਤ ਡੇਰੇ ਬੈਠਣ ਨੂੰ ਨਾ ਕੀਤਾ। ਉਹ ਸਾਹਿਬਾਂ ਦੇ ਪਿੱਛੇ ਆ ਗਿਆ। ਉਸ ਨੇ ਲੱਭਦਿਆਂ ਲੱਭਦਿਆਂ ਬੁਰਹਾਨਪੁਰ ਦੀ ਧਰਮਸ਼ਾਲਾ ਵਿੱਚ ਸਤਿਗੁਰੂ ਜੀ ਨੂੰ ਲੱਭ ਹੀ ਲਿਆ। ਸਤਿਗੁਰੂ ਜੀ ਅਜੇ ਬਜ਼ੁਰਗ ਯੋਗੀ ਰਾਜ ਦੇ ਕੋਲ ਹੀ ਬੈਠੇ ਸਨ ਕਿ ਜੈਤ ਰਾਮ ਆ ਪੁੱਜਾ। ਉਸ ਨੇ ਨਮਸਕਾਰ ਕੀਤੀ। ਸਾਹਿਬਾਂ ਨੇ ਸੁੱਖ ਸਾਂਦ ਪੁੱਛੀ ਤੇ ਆਉਣ ਦਾ ਕਾਰਨ ਪੁੱਛਿਆ। ਉਹ ਪੁੱਛ ਦਾ ਉੱਤਰ ਉਸ ਨੇ ਇਉਂ ਦਿੱਤਾ, ਮਹਾਰਾਜ, ਆਇਆ ਹਾਂ ਆਪ ਦੇ ਦਰਸ਼ਨਾਂ ਵਾਸਤੇ। ਬਿਨਾਂ ਦਰਸ਼ਨਾਂ ਤੋਂ ਹੋਰ ਕੋਈ ਇੱਛਾ ਨਹੀਂ। ਨਾ ਮੈਂ ਗ੍ਰਹਿਸਤੀ ਹਾਂ, ਨਾ ਸੁਦਾਗਰ ਤੇ ਨਾ ਹੀ ਰਾਜਾ। ਇਸ ਵਾਸਤੇ ਦੁਨੀਆ ਦੀ ਗਰਜ ਕੋਈ ਨਹੀਂ। ਇਹੋ ਇੱਛਾ ਹੈ ਕਿ ਭਜਨ ਕਰਦਿਆਂ ਹੋਇਆਂ ਮਾਤ ਲੋਕ ਨੂੰ ਛੱਡਿਆ ਜਾਵੇ, ਪਰ ਆਪ ਜੀ ਦੇ ਦਰਸ਼ਨਾਂ ਦੀ ਤੜਪ ਇੱਥੇ ਲੈ ਆਈ ਹੈ। ਜਿਵੇਂ ਮਛਲੀ ਪਾਣੀ ਤੋਂ ਬਿਨਾਂ ਵਿਆਕੁਲ ਹੋ ਜਾਂਦੀ ਹੈ, ਤਿਵੇਂ ਮੈਂ ਆਪ ਦੇ ਆਉਣ ਪਿੱਛੋਂ ਵਿਆਕੁਲ ਹੋ ਗਿਆ। ਦਇਆ ਕਰੋ, ਮਿਹਰ ਕਰੋ, ਸ਼ਾਂਤੀ ਬਖਸ਼ੋ। ਸਤਿਗੁਰੂ ਜੀ ਨੇ ਜੋ ਜੈਤ ਰਾਮ ਨੂੰ ਸਤਿ ਮਾਰਗ, ਨਿਰਲੇਪਤਾ ਤੇ ਸਮਦ੍ਰਿਸ਼ਟੀ ਅਤੇ ਭਜਨ ਦਾ ਉਪਦੇਸ਼ ਦੇ ਕੇ ਨਿਹਾਲ ਕੀਤਾ। ਇਹਦੇ ਪਿੱਛੋਂ ਬਚਨ ਬਿਲਾਸ ਹੁੰਦੇ ਰਹੇ। ਗੱਲਾਂ ਬਾਤਾਂ ਵਿੱਚ ਜੈਤ ਰਾਮ ਨੇ ਸਾਹਿਬਾਂ ਨੂੰ ਪੁੱਛਿਆ ਕਿ ਉਹਨਾਂ ਅੱਗੇ ਕਿੱਧਰ ਨੂੰ ਜਾਣਾ ਹੈ। ਇਹ ਪੁੱਛ ਦਾ ਉੱਤਰ ਦਿੰਦਿਆਂ ਹੋਇਆਂ ਸਾਹਿਬਾਂ ਨੇ ਫਰਮਾਇਆ, ਖਿਆਲ ਹੈ ਨਦੀ ਗੋਦਾਵਰੀ ਤੋਂ ਪਾਰ ਜਾਈਏ। ਦੱਖਣ ਦੇ ਜੋ ਤੀਰਥ ਹਨ, ਉਹਨਾਂ ਨੂੰ ਵੀ ਦੇਖਾਂਗੇ। ਇੱਧਰ ਤੀਰਥ ਬਹੁਤ ਹਨ। ਸਤਿਗੁਰੂ ਨਾਨਕ ਦੇਵ ਜੀ ਇੱਧਰ ਆਏ ਸਨ। ਉਹਨਾਂ ਦਾ ਲਾਇਆ ਹੋਇਆ ਸਿੱਖੀ ਦਾ ਚੰਦਨ ਦੇ ਸਿੱਖੀ ਦਾ ਬਾਗ ਵੀ ਕਿਤੇ ਹੈ, ਜਿਸ ਬਾਗ ਨੂੰ ਸੁਣਿਆ ਹੈ ਉਦਾਸੀ ਸਾਧੂ ਪਾਲ ਰਹੇ ਹਨ। ਚੰਦਨ ਦੇ ਬਨ ਦੇਖਣ ਦੀ ਵੀ ਇੱਛਾ ਹੈ। ਅੱਗੇ ਅਕਾਲ ਪੁਰਖ ਨੂੰ ਜੋ ਭਾਵੇ, ਕਿਉਂਕਿ ਉਸਦੇ ਹੁਕਮ ਨਾਲ ਹੀ ਸਭ ਕੁਝ ਹੁੰਦਾ ਹੈ।
ਜੀਵ ਦੇ ਹੱਥ ਵੱਸ ਕੀ ਹੈ? ਹਾਂ, ਮਰਹੱਟਿਆਂ ਦੇ ਆਗੂ ਵੀ ਮਿਲਣਾ ਚਾਹੁੰਦੇ ਸਨ, ਉਹਨਾਂ ਨਾਲ ਵੀ ਸ਼ਾਇਦ ਮੇਲ ਹੋ ਜਾਵੇ। ਮੁਗ਼ਲ ਬਾਦਸ਼ਾਹ ਦਿਲ ਦਾ ਖੋਟਾ ਨਿਕਲਿਆ ਹੈ। ਉਸ ਨੇ ਜੋ ਅਸਾਂ ਨਾਲ ਕੌਲ ਇਕਰਾਰ ਕੀਤੇ ਸਨ, ਉਹ ਪੂਰੇ ਨਹੀਂ ਕੀਤੇ। ਖੋਟੀ ਨੀਤ ਨਾਲ ਇੱਧਰ ਆ ਗਿਆ। ਇਸ ਕੁਟਿਲਤਾ ਦਾ ਦਾ ਕੀਤਾ ਪਾਵੇਗਾ। ਸਮਾਂ ਆਉਣ ਵਾਲਾ ਹੈ ਜਦੋਂ ਇਹਨਾਂ ਦੁਸ਼ਟਾਂ ਨੂੰ ਆਪਣੇ ਪਾਪ ਯਾਦ ਆਉਣਗੇ। ਜੈਤ ਰਾਮ: ਮਹਾਰਾਜ, ਤੁਰਕ ਦਾ ਬਚਨ ਕਦੀ ਸੱਚਾ ਨਹੀਂ ਹੋ ਸਕਦਾ। ਇਹ ਝੂਠੇ ਹਨ। ਸਤਿਗੁਰੂ ਜੀ: ਸਾਰੀ ਕੌਮ ਝੂਠੀ ਨਹੀਂ, ਕੋਈ ਤੁਰਕ ਸੱਚੇ ਤੇ ਇਮਾਨਦਾਰ ਵੀ ਹਨ, ਪਰ ਇਹ ਜੋ ਹਾਕਮ ਹਨ, ਇਹ ਮਾੜੇ ਹਨ, ਕਿਉਂਕਿ ਝੂਠ ਬੋਲਣ ਤੇ ਖੂਨ ਕਰਨਾ ਇਹਨਾਂ ਨੂੰ ਵਿਰਸੇ ਵਿੱਚ ਮਿਲਿਆ ਹੈ। ਖ਼ੈਰ, ਅਸੀਂ ਤਾਂ ਇੱਕੋ ਗੱਲ ਜਾਣਦੇ ਹਾਂ ਕਿ ਜੀਵ ਆਪਣੇ ਕੀਤੇ ਦਾ ਫਲ ਪਾਉਂਦੇ ਹਨ। ਜੈਤ ਰਾਮ: ਹਾਂ, ਜੇ ਦੱਖਣ ਵਿੱਚ ਦਰਿਆ ਗੋਦਾਵਰੀ ਦੇ ਕਿਨਾਰੇ ਵਸਦੇ ਨਗਰ ਨੰਦੇੜ ਵੱਲ ਜਾਵੋ ਤਾਂ ਇੱਕ ਗੱਲ ਦਾ ਖ਼ਿਆਲ ਰੱਖਣਾ। ਸਤਿਗੁਰੂ ਜੀ: ਕਿਸ ਗੱਲ ਦਾ? ਜੈਤ ਰਾਮ: ਜੀ, ਉੱਥੇ ਇੱਕ ਸਾਧੂ ਰਹਿੰਦਾ ਹੈ। ਨਰਾਇਣ ਦਾਸ ਵੈਸ਼ਨੋ। ਸਾਧੂ ਦਾ ਚੇਲਾ, ਉਸ ਨੂੰ ਲਛਮਣ ਦੇਵ ਕਹਿੰਦੇ ਹਨ। ਉਹ ਨਿਰਾਲਾ ਹੀ ਸਾਧੂ ਹੈ, ਵੱਡੇ ਤੋਂ ਵੱਡੇ ਸਾਧੂ ਦੀ ਨਿਰਾਦਰੀ ਕਰ ਦਿੰਦਾ ਹੈ। ਸਤਿਗੁਰੂ ਜੀ: ਕੀ ਕਰਦਾ ਹੈ, ਕੀ ਆਖਦਾ ਹੈ ਸਾਧੂ ਸੰਤਾਂ ਨੂੰ? ਜੈਤ ਰਾਮ: ਮਹਾਰਾਜ, ਮੈਂ ਹੱਡ-ਬੀਤੀ ਦੱਸਦਾ ਹਾਂ, ਸੁਣੀ ਸੁਣਾਈ ਗੱਲ ਤਾਂ ਕਿਸੇ ਵੇਲੇ ਝੂਠੀ ਵੀ ਹੋ ਸਕਦੀ ਹੈ। ਕੁਝ ਦਿਨ ਹੋਏ ਮੈਂ ਗੋਦਾਵਰੀ ਵੱਲ ਗਿਆ ਸਾਂ, ਫਿਰਦਾ ਫਿਰਾਂਦਾ ਨੰਦੇੜ ਜਾ ਪੁੱਜਾ। ਨੰਦੇੜ ਦੇ ਬਾਹਰ ਨਦੀ ਦੇ ਕਿਨਾਰੇ ਮਾਧੋ ਦਾਸ ਦਾ ਡੇਰਾ ਸੀ। ਮੈਂ ਵੀ ਸੋਭਾ ਸੁਣ ਕੇ ਉੱਥੇ ਚਲਿਆ ਗਿਆ। ਪਹਿਲਾਂ ਉਸਨੇ ਮੇਰੀ ਬਹੁਤ ਸੇਵਾ ਕੀਤੀ, ਭੋਜਨ ਖਵਾਇਆ, ਸੁੱਖ-ਸਾਂਦ ਪੁੱਛੀ ਤੇ ਅੰਤ ਮੈਨੂੰ ਉਸਨੇ ਮੰਜੇ ਉੱਤੇ ਬਿਠਾ ਦਿੱਤਾ। ਮੈਂ ਬੈਠਾ ਹੋਇਆ ਗੱਲਾਂ ਕਰ ਰਿਹਾ ਸਾਂ ਕਿ ਬਿਨਾਂ ਕਿਸੇ ਪੁਰਖ ਦੇ ਹੱਥ ਲਾਉਣ ਦੇ ਉਹ ਮੰਜਾ ਉਲਟਾ ਉਲਟ ਪਿਆ ਤੇ ਮੈਂ ਮੰਜੇ ਦੇ ਹੇਠਾਂ ਆ ਗਿਆ। ਬੈਰਾਗੀ ਤੇ ਉਹਦੇ ਚੇਲੇ ਜ਼ੋਰ ਨਾਲ ਖਿੱਲੀ ਮਾਰ ਕੇ ਹੱਸੇ। ਉਹਨਾਂ ਵਿੱਚੋਂ ਇੱਕ ਨੇ ਕਿਹਾ, ਕਿਸੇ ਸੱਚੇ ਗੁਰੂ ਦਾ ਚੇਲਾ ਹੈ। ਦੂਸਰੇ ਦੇ ਸ਼ਬਦ ਸਨ, ਸਾਧੂ ਸੰਤ ਕਾਹਨੂੰ ਹੈ, ਐਵੇਂ ਪੇਟ ਭਰਨ ਦਾ ਵਸੀਲਾ ਬਣਾਈ ਬਣਾ ਛੱਡਿਆ ਹੈ। ਤੀਸਰੇ ਨੇ ਆਖਿਆ, ਅਜੇ ਬਾਲ ਉਮਰ ਹੈ, ਇਹ ਕੀ ਜਾਣਦਾ ਜੋਗੀਆਂ ਦੀਆਂ ਸਿੱਧੀਆਂ ਸ਼ਕਤੀਆਂ ਨੂੰ। ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਸੁਣ ਕੇ ਮੈਂ ਬਹੁਤ ਸ਼ਰਮਿੰਦਾ ਹੋਇਆ।
ਮੈਂ ਜੋ ਭੋਜਨ ਖਾਧਾ ਸੀ, ਉਹ ਵੀ ਮੈਨੂੰ ਨਾ ਪਚਿਆ। ਮੈਂ ਤਾਂ ਮੰਜੇ ਹੇਠੋਂ ਨਿਕਲ ਕੇ ਬੈਰਾਗੀ ਨੂੰ ਬੁਰਾ ਭਲਾ ਕਹਿੰਦਾ ਹੋਇਆ ਬਾਹਰ ਆ ਗਿਆ। ਬਾਹਰ ਆ ਕੇ ਮੈਂ ਹੋਰ ਸਾਧੂਆਂ ਨਾਲ ਗੱਲ ਕੀਤੀ। ਉਹਨਾਂ ਵੀ ਕੰਨਾਂ ਉੱਤੇ ਹੱਥ ਧਰ ਕੇ ਕਿਹਾ, ਭਲਾ ਹੋਇਆ, ਜਾਨ ਬਚੀ। ਉੱਥੇ ਸਤਿਗੁਰੂ ਜੀ ਨਿਰਭੈ ਯੋਧੇ ਸਨ। ਸਾਰੀ ਆਯੂ ਵਿੱਚ ਕਦੀ ਕਿਸੇ ਹਾਲਤ ਵਿੱਚ ਨਾ ਘਬਰਾਏ ਤੇ ਨਾ ਡਰੇ। ਆਪ ਚੜ੍ਹਦੀ ਕਲਾ ਵਿੱਚ ਰਹਿੰਦੇ, ਸੱਚੀ ਗੱਲ ਕਰਦੇ। ਬਾਦਸ਼ਾਹ ਗੁੱਸੇ ਹੋਇਆ, ਘਬਰਾਇਆ, ਸਾਹਿਬਾਂ ਨੇ ਕੋਈ ਪਰਵਾਹ ਨਾ ਕੀਤੀ। ਉਹ ਤਾਂ ਸੱਚ ਦੇ ਉਪਾਸ਼ਕ ਸਨ, ਸੱਚ ਬੋਲਣ ਤੋਂ ਨਹੀਂ ਸਨ ਝਿਜਕਦੇ। ਬਾਦਸ਼ਾਹ ਨੂੰ ਉਹਦੀ ਮੌਤ ਦਾ ਪੈਗਾਮ ਦੇ ਕੇ ਕਲਗੀਆਂ ਵਾਲੇ ਪਿਤਾ ਨਾਗਪੁਰ ਤੋਂ ਅੱਗੇ ਤੁਰੇ। ਰਾਹ ਵਿੱਚ ਜਿਹੜਾ ਵੀ ਪੁਰਸ਼ ਆਇਆ, ਮਿਲਿਆ ਜਾਂ ਜਿਸ ਨੇ ਬੇਨਤੀ ਕੀਤੀ, ਉਸ ਨੂੰ ਨਿਹਾਲ ਕੀਤਾ। ਦੱਖਣ ਦੇ ਲੋਕ ਬਹੁਤ ਗਰੀਬ ਤੇ ਗੁਲਾਮੀ ਦੇ ਦੱਬੇ ਸਨ। ਉੱਧਰ ਜਾਤ ਪਾਤ, ਊਚ ਨੀਚ ਦਾ ਬਹੁਤ ਸਵਾਲ ਸੀ। ਲੱਖਾਂ ਦੀ ਗਿਣਤੀ ਵਿੱਚ ਐਸੇ ਲੋਕ ਸਨ ਜਿਨ੍ਹਾਂ ਨੂੰ ਮਨੁੱਖ ਨਹੀਂ ਸੀ ਸਮਝਿਆ ਜਾਂਦਾ। ਮੁਸਲਮਾਨ ਹਾਕਮ ਲੁੱਟਦੇ ਤੇ ਵੰਗਾਰਾਂ ਵੰਗਾਰਾਂ ਲੈਂਦੇ ਸਨ। ਉੱਚ ਜਾਤੀਆਂ ਵਾਲੇ ਨਫ਼ਰਤ ਕਰਦੇ ਸਨ। ਉਹਨਾਂ ਜਾਤੀਆਂ ਦੇ ਲੋਕਾਂ ਨੂੰ ਸਤਿਗੁਰੂ ਜੀ ਨੇ ਧੀਰਜ ਦਿੱਤੀ ਤੇ ਬਚਨ ਕੀਤਾ, ਉਹ ਸਮਾਂ ਦੂਰ ਨਹੀਂ ਜਦੋਂ ਤੁਸੀਂ ਉੱਠੋਗੇ। ਜਿਨ੍ਹਾਂ ਨੇ ਤੁਸਾਂ ਨੂੰ ਗੁਲਾਮ ਰੱਖਿਆ, ਉਹ ਹੀ ਤੁਸਾਂ ਨੂੰ ਉੱਪਰ ਕਰਨਗੇ। ਵਾਹਿਗੁਰੂ ਨੂੰ ਚੇਤੇ ਕਰੋ, ਹਿੰਮਤ ਕਰੋ, ਹੌਸਲੇ ਨਾਲ ਉੱਠੋ ਤੇ ਆਪਣੇ ਪੈਰਾਂ ਉੱਤੇ ਆਪ ਖੜ੍ਹੇ ਹੋਵੋ। ਕਈਆਂ ਸਥਾਨਾਂ ਉੱਤੇ ਕਈਆਂ ਦੀਆਂ ਮੁਰਾਦਾਂ ਪੂਰੀਆਂ ਕੀਤੀਆਂ। ਜਿਹੜੇ ਸਾਧੂ ਤੇ ਸੰਤ ਮਹਾਤਮਾ ਸਨ, ਖਾਸ ਕਰਕੇ ਸਤਿਗੁਰੂ ਨਾਨਕ ਦੇਵ ਜੀ ਦੇ ਨਾਮ ਲੇਵਾ, ਉਹਨਾਂ ਨੂੰ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ ਕਿ ਉਹ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਿਖਣ ਦੇ ਵਿਚਾਰਵਾਨ ਦੀ ਸੇਵਾ ਕਰਨ। ਸਿੰਘਾਂ ਨੂੰ ਸ਼ਸਤਰ ਅਸ਼ਸਤਰ ਧਾਰਨ ਕਰਨ ਦੀ ਸਿੱਖੀ ਦੇਣ। ਉਹਨਾਂ ਨੂੰ ਹਿੰਸਕ ਬਣਾ ਕੇ ਕਮਜ਼ੋਰ ਨਾ ਕਰਨ। ਹਾਂ, ਇਹ ਜ਼ਰੂਰੀ ਦੱਸਣਾ ਹੈ ਕਿ ਸ਼ਸਤਰਾਂ ਦੀ ਵਰਤੋਂ ਕਦੋਂ ਕਰਨੀ ਹੈ। ਇਸਤਰੀ, ਮਜ਼ਲੂਮ ਤੇ ਧਰਮ ਦੀ ਰਾਖੀ ਵਾਸਤੇ ਹੀ ਸ਼ਸਤਰ ਅਸ਼ਸਤਰ ਦੀ ਵਰਤੋਂ ਕੀਤੀ ਹੈ। ਬਹੁਤ ਸਾਰੇ ਇਲਾਕੇ ਵਿੱਚ ਫਿਰਦੇ ਹੋਏ, ਅਨੇਕ ਮੰਦਰ, ਮੱਠ ਤੇ ਇਤਿਹਾਸਕ ਸ਼ਹਿਰ ਦੇਖਦੇ ਹੋਏ ਅੰਤ ਸਤਿਗੁਰੂ ਜੀ ਨੰਦੇੜ ਜਾ ਪੁੱਜੇ। ਨੰਦੇੜ ਸ਼ਹਿਰ ਤੇ ਉੱਥੋਂ ਦੀ ਧਰਤੀ ਆਪ ਨੂੰ ਬਹੁਤ ਸੁੰਦਰ ਤੇ ਸ਼ਾਂਤ ਵਾਯੂ ਮੰਡਲ ਵਾਲੀ ਪ੍ਰਤੀਤ ਹੋਈ। ਨਦੀ ਗੋਦਾਵਰੀ ਦੇ ਕਿਨਾਰੇ ਡੇਰਾ ਲਾ ਦਿੱਤਾ। ਹੁਕਮ ਦੀ ਖੇਡ ਸੀ। ਜਿਉਂ ਹੀ ਸਤਿਗੁਰੂ ਜੀ ਨੇ ਹੁਕਮ ਕੀਤਾ। ਤਿਉਂ ਹੀ ਸਿੰਘਾਂ ਨੇ ਤੰਬੂ ਲਾ ਲਏ, ਰਿਹਾਇਸ਼ ਦੇ ਸਾਰੇ ਪ੍ਰਬੰਧ ਮੁਕੰਮਲ ਕਰ ਦਿੱਤੇ। ਸ਼ਹਿਰ ਦੇ ਲੋਕਾਂ ਨੂੰ ਪਤਾ ਲੱਗਾ। ਸਾਧੂ ਬਿਰਤੀ ਵਾਲੇ ਲੋਕ ਆਏ ਤੇ ਪੁੱਛ ਗਿੱਛ ਕੀਤੀ। ਜਦੋਂ ਪੂਰਾ ਪਤਾ ਲੱਗ ਗਿਆ ਤਾਂ ਨਮਸਕਾਰ ਕਰਕੇ ਨਿਹਾਲ ਹੋਏ। ਸੇਵਾ ਕਰਨ ਦੇ ਭਾਵ ਨਾਲ ਨੱਸ ਕੇ ਆਏ ਤੇ ਜੋ ਸਰਧਾ ਸੀ, ਜਿੰਨੀ ਜਿੰਨੀ ਸਮਰੱਥਾ ਸੀ, ਓਨੀ ਓਨੀ ਸੇਵਾ ਕੀਤੀ। ਕਿਸੇ ਦੁੱਧ, ਕਿਸੇ ਮਿੱਠਾ, ਕਿਸੇ ਆਟਾ, ਚਾਵਲ ਆਦਿਕ ਸਤਿਗੁਰੂ ਜੀ ਦੇ ਲੰਗਰ ਵਾਸਤੇ ਦਿੱਤੇ। ਕਈਆਂ ਮਾਇਆ ਮਾਈਆਂ ਭਾਈਆਂ ਨੇ ਹੱਥੀਂ ਸੇਵਾ ਕਰਨੀ ਆਰੰਭ ਕੀਤੀ। ਅਕਾਲ ਪੁਰਖ ਦੀ ਕਿਰਪਾ ਨਾਲ ਦੋ ਦਿਨ ਦੇ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਚੰਗੀਆਂ ਰੌਣਕਾਂ ਹੋ ਗਈਆਂ। ਸਤਿਗੁਰੂ ਜੀ ਦੇ ਤੰਬੂਆਂ ਵਾਲੀ ਥਾਂ ਇੱਕ ਨਵੀਂ ਹੀ ਗੁਰੂ ਦੀ ਨਗਰੀ ਜਾਪਣ ਲੱਗੀ। ਦਰਸ਼ਨ ਕਰਨ ਵਾਲਿਆਂ ਦਾ ਤਾਂਤਾ ਬੱਝ ਗਿਆ। ਜਿਹੜਾ ਆਉਂਦਾ ਉਹ ਮੁੜਦਾ ਹੋਇਆ ਧੰਨ ਸਤਿਗੁਰੂ ਜੀ, ਸਤਿਨਾਮ ਵਾਹਿਗੁਰੂ ਦਾ ਜਾਪ ਜਪਦਾ ਜਾਂਦਾ। ਸਤਿਗੁਰੂ ਜੀ ਨੇ ਲਛਮਣ ਦੇਵ ਬੈਰਾਗੀ ਦੇ ਡੇਰੇ ਪਹੁੰਚਣਾ। ਇੱਕ ਦਿਨ ਸਤਿਗੁਰੂ ਜੀ ਵੀਹ ਕੁ ਮੀਲ ਦੂਰ ਸਿੰਘਾਂ ਦੇ ਨਾਲ ਗੋਦਾਵਰੀ ਦੇ ਕਿਨਾਰੇ ਸ਼ਿਕਾਰ ਖੇਡਣ ਚਲੇ ਗਏ। ਗੋਦਾਵਰੀ ਦੇ ਕਿਨਾਰੇ ਬਹੁਤ ਸੁੰਦਰ ਸੰਘਣੇ ਵਣ ਸਨ। ਉਹਨਾਂ ਵਣਾਂ ਵਿੱਚ ਹਿਰਨ ਤੇ ਹੋਰ ਚੰਗੇ ਜਾਨਵਰਾਂ ਦਾ ਸ਼ਿਕਾਰ ਬਹੁਤ ਸੀ। ਚੱਲਦੇ ਚੱਲਦੇ ਸਾਹਿਬਾਂ ਐਸੀ ਥਾਂ ਪੁੱਜੇ ਜਿੱਥੇ ਜਿਹੜੀ ਥਾਂ ਪ੍ਰਾਚੀਨ ਕਾਲ ਦੇ ਆਸ਼ਰਮਾਂ ਵਰਗੀ ਸੀ। ਬਹੁਤ ਸੁਹਾਵਣੀ ਥਾਂ। ਕੇਲੇ, ਸੰਗਤਰੇ, ਮਾਲਟੇ ਆਦਿਕ ਦਰੱਖਤਾਂ ਤੋਂ ਬਿਨਾਂ ਹੋਰ ਬਹੁਤ ਸਾਰੇ ਬੂਟੇ ਸਨ। ਸਾਰੇ ਹੀ ਆਸ਼ਰਮ ਵਿੱਚ ਹਰਿਆਵਲ ਹੀ ਹਰਿਆਵਲ ਸੀ। ਹਰਨ ਤੇ ਬੱਕਰੇ ਫਿਰ ਰਹੇ ਸਨ। ਬ੍ਰਿਛਾਂ ਉੱਤੇ ਪੰਛੀ ਕਲੋਲ ਕਰ ਰਹੇ ਸਨ। ਸਿੰਘਾਂ ਦੇ ਸਾਥ ਸਤਿਗੁਰੂ ਜੀ ਉਸ ਆਸ਼ਰਮ ਵਿੱਚ ਦਾਖਲ ਹੋਏ। ਉਸ ਸਮੇਂ ਆਸ਼ਰਮ ਦਾ ਵਾਰਸ ਆਸ਼ਰਮ ਵਿੱਚ ਨਹੀਂ ਸੀ। ਸਿੰਘਾਂ ਦੇ ਪੁੱਛਣ 'ਤੇ ਪਤਾ ਲੱਗਾ ਕਿ ਉਹ ਆਸ਼ਰਮ ਲਛਮਣ ਦਾਸ ਬੈਰਾਗੀ ਦਾ ਸੀ। ਸਤਿਗੁਰੂ ਜੀ ਨੂੰ ਝੱਟ ਯਾਦ ਆ ਗਿਆ ਕਿ ਉਸੇ ਬੈਰਾਗੀ ਦਾ ਹੈ ਜਿਸ ਬਾਰੇ ਜੈਤ ਰਾਮ ਮਹੰਤ ਨੇ ਸਤਿਗੁਰੂ ਜੀ ਨੂੰ ਬੁਰਹਾਨਪੁਰ ਦੱਸਿਆ ਸੀ, ਜਿਹੜੇ ਆਪਣੇ ਯੋਗ ਬਲ ਦੇ ਨਾਲ ਸਾਧੂਆਂ ਦੀ ਹਾਸੀ ਕਰਿਆ ਕਰਦਾ ਸੀ। ਸਤਿਗੁਰੂ ਜੀ ਨੇ ਸਾਰਾ ਆਸ਼ਰਮ ਫਿਰ ਕੇ ਦੇਖਿਆ। ਕੋਈ ਵੀਹ ਕੁ ਵਿੱਘੇ ਧਰਤੀ ਵਿੱਚ ਆਸ਼ਰਮ ਦਾ ਅਹਾਤਾ ਸੀ। ਵਿਚਾਲੇ ਇੱਕ ਸੁੰਦਰ ਕੁਟੀਆ ਪਈ ਹੋਈ ਸੀ। ਸਤਿਗੁਰੂ ਉਸ ਕੁਟੀਆ ਵਿੱਚ ਦਾਖਲ ਹੋ ਗਏ। ਸਾਹਿਬਾਂ ਨੇ ਦੇਖਿਆ ਕਿ ਕੁਟੀਆ ਵਿੱਚ ਸੁੰਦਰ ਪਲੰਘ ਡੱਠਾ ਪਿਆ ਹੈ। ਉਸੇ ਪਲੰਘ ਦੇ ਉੱਪਰ ਬਹੁਤ ਸੁੰਦਰ ਬਿਸਤਰਾ ਹੈ। ਸਾਹਿਬਾਂ ਵਾਹਿਗੁਰੂ ਦਾ ਨਾਮ ਲੈ ਕੇ ਉਸ ਉੱਪਰ ਬੈਠ ਗਏ ਤੇ ਚੌਹਾਂ ਪਾਵਿਆਂ ਵਿੱਚ ਸਾਹਿਬਾਂ ਨੇ ਚਾਰੇ ਤੀਰ ਗੱਡ ਦਿੱਤੇ।
ਪਲੰਘ 'ਤੇ ਬੈਠਦੇ ਸਾਰ ਹੀ ਸਿੰਘਾਂ ਨੂੰ ਹੁਕਮ ਦਿੱਤਾ, ਆਸ਼ਰਮ ਵਿੱਚ ਜੋ ਵਸਤੂ ਖਾਣ ਯੋਗ ਹੈ ਉਹ ਫੜ ਕੇ ਖਾਵੋ, ਰਤਾ ਝਿਜਕ ਜਾਂ ਲਿਹਾਜ਼ ਨਾ ਕਰੋ। ਸਤਿਗੁਰੂ ਜੀ ਦਾ ਹੁਕਮ ਪਾ ਕੇ ਸਿੰਘਾਂ ਨੇ ਆਸ਼ਰਮ ਦਾ ਕੋਨਾ-ਕੋਨਾ ਖੋਜ ਸੁੱਟਿਆ। ਚਾਰ ਬੱਕਰੇ ਮਿਲੇ, ਹੋਰ ਥੋੜ੍ਹੀਆਂ ਜਿਹੀਆਂ ਵਸਤੂਆਂ ਖਾਣ ਵਾਲੀਆਂ ਮਿਲੀਆਂ। ਸਿੰਘਾਂ ਨੇ ਉਹ ਵੀ ਬੋਚ ਲਈਆਂ। ਬੱਕਰਿਆਂ ਨੂੰ ਵੀ ਝਟਕ ਝਟਕਾ ਕੱਢਿਆ। ਲੰਗਰ ਵਿੱਚੋਂ ਬਰਤਨ ਲੈ ਕੇ ਬੱਕਰੇ ਦਾ ਮਾਸ ਰਿੱਝਣਾ ਧਰ ਦਿੱਤਾ। ਪਰ ਉਹ ਆਸ਼ਰਮ ਦੀ ਮਰਯਾਦਾ ਅਨੁਸਾਰ ਬੱਕਰਾ ਝਟਕਾਉਣਾ ਜਾਂ ਆਸ਼ਰਮ ਦੀ ਹੱਦ ਅੰਦਰ ਮਾਸ ਧਰਨਾ ਭਾਰੀ ਦੋਸ਼ ਸੀ। ਬੈਰਾਗੀ ਦੇ ਇੱਕ ਚੇਲੇ ਨੇ ਜਾ ਦੇਖਿਆ ਕਿ ਆਸ਼ਰਮ ਵਿੱਚੋਂ ਧੂੰਆਂ ਪ੍ਰਗਟ ਹੋਇਆ ਹੈ ਤਾਂ ਉਹ ਭੱਜਾ ਆਇਆ। ਸਿੰਘਾਂ ਨੂੰ ਦੇਖ ਕੇ ਉਹ ਹੈਰਾਨ ਹੋਇਆ। ਵੈਸ਼ਨੋ ਲੰਗਰ ਵਿੱਚ ਮਾਸ ਰਿੱਝਦਾ ਹੋਇਆ ਦੇਖ ਕੇ ਉਹਦੇ ਸਿਰ ਪੈਰਾਂ ਨੂੰ ਅੱਗ ਲੱਗ ਗਈ। ਬੱਕਰਿਆਂ ਦੀਆਂ ਸਿਰੀਆਂ ਤੇ ਖਰੋੜੇ ਬਾਹਰ ਪਏ ਤੱਕ ਕੇ ਉਹ ਆਪੇ ਤੋਂ ਬਾਹਰ ਹੋ ਗਿਆ। ਉਸ ਨੇ ਰੌਲਾ ਪਾਇਆ, ਇਹ ਕੀ ਹੋ ਰਿਹਾ ਹੈ? ਕਿਉਂ ਕੀਤਾ ਜਾ ਰਿਹਾ ਹੈ? ਤੁਸੀਂ ਕੌਣ ਹੋ? ਬੱਕਰਿਆਂ ਨੂੰ ਮਾਰਿਆ, ਮਾਸ ਧਰਿਆ, ਭਾਰੀ ਪਾਪ ਕੀਤਾ ਹੈ। ਆਸ਼ਰਮ ਭ੍ਰਿਸ਼ਟਿਆ ਗਿਆ ਹੈ। ਕਿਆ ਤੁਸੀਂ ਮਲੇਛ ਹੋ? ਬੈਰਾਗੀ ਜੀ ਦਾ ਕ੍ਰੋਧ ਬੁਰਾ ਹੈ, ਤੁਸਾਂ ਨੂੰ ਸਾੜ ਕੇ ਸੁਆਹ ਕਰ ਦੇਵੇਗਾ। ਅੱਗ ਬੁਝਾ ਸੁੱਟੋ, ਆਸ਼ਰਮ ਵਿੱਚੋਂ ਨਿਕਲ ਜਾਓ। ਚੇਲੇ ਦੀਆਂ ਐਸੀਆਂ ਗੱਲਾਂ ਸੁਣ ਕੇ ਸਿੰਘਾਂ ਨੂੰ ਜੋਸ਼ ਆ ਗਿਆ। ਉਹਨਾਂ ਨੇ ਉਸ ਨੂੰ ਧੌਣੋਂ ਫੜ ਕੇ ਆਸ਼ਰਮ ਤੋਂ ਬਾਹਰ ਕੱਢ ਦਿੱਤਾ। ਨਾਲ ਹੀ ਧਮਕੀ ਦਿੱਤੀ ਕਿ ਜੇ ਤੂੰ ਇੱਧਰ ਆਇਆ ਆਇਓ ਤਾਂ ਤੈਨੂੰ ਵੀ ਝਟਕਾ ਸੁੱਟਾਂਗੇ। ਜਾ ਬੈਰਾਗੀ ਨੂੰ ਸੱਦ ਕੇ ਲੈ ਕੇ ਲਿਆ। ਚੇਲੇ ਦਾ ਲਹੂ ਸੁੱਕ ਗਿਆ। ਉਹ ਹੈਰਾਨੀ ਤੇ ਭੈ ਕਾਰ ਭੈ ਕਾਰਨ ਕੰਬਦਾ ਉੱਧਰ ਨੱਠ ਗਿਆ ਜਿੱਧਰ ਉਸ ਦਾ ਗੁਰੂ ਬੈਰਾਗੀ ਸੀ। ਚੇਲਾ ਸਿਰ 'ਤੇ ਪੈਰ ਰੱਖੀ ਨੱਸਾ ਗਿਆ। ਉਹਦਾ ਗੁਰੂ ਲਛਮਣ ਦੇਵ ਬੈਰਾਗੀ ਕੋਈ ਦੋ ਕੁ ਕੋਹ ਦੀ ਵਾਟ ਉੱਤੇ ਬੈਠਾ ਸੀ। ਉਹਦੇ ਚੇਲੇ ਉਸਦੇ ਨਾਲ ਸਨ। ਉਹ ਗੋਦਾਵਰੀ ਦੇ ਕਿਨਾਰੇ ਬੈਠਾ ਹੋਇਆ ਕਈ ਪ੍ਰਕਾਰ ਦੇ ਮਨ ਪਰਚਾਵੇ ਕਰ ਰਹੇ ਸਨ। ਆਸ਼ਰਮ ਵਿੱਚੋਂ ਮਾਰ ਖਾ ਕੇ ਚੇਲਾ ਉਹਨਾਂ ਦੇ ਕੋਲ ਪੁੱਜਾ। ਉਹਦਾ ਸਾਹ ਨਾਲ ਸਾਹ ਨਹੀਂ ਸੀ ਰਲਦਾ। ਉਸ ਨੇ ਕਾਹਲੀ ਨਾਲ ਅਸ਼ੁੱਧ ਵਾਕਾਂ ਤੇ ਸ਼ਬਦਾਂ ਵਿੱਚ ਦੱਸਣਾ ਆਰੰਭ ਕੀਤਾ, ਆਸ਼ਰਮ ਵਿੱਚ ਕੋਈ ਆਇਆ ਏ। ਬੱਕਰੇ ਬੱਕਰੇ ਮਾਰ ਕੇ ਮਾਸ ਲੰਗਰ ਵਿੱਚ ਧਰਿਆ। ਅੱਗ ਧੂੰਆਂ ਧੂੰਆਂ ਦੇਖੋ, ਮੈਨੂੰ ਮਾਰਿਆ ਪਲੰਘ ਉੱਤੇ ਬੈਠਾ ਬੈਠਾ ਕੋਈ ਕੋਈ ਕੁਝ ਪਤਾ ਨਹੀਂ ਕੌਣ ਵੀਹ ਪੁਰਸ਼ ਪਾਸ। ਤਲਵਾਰਾਂ, ਨੇਜੇ, ਢਾਲਾਂ, ਧਨੁਖ, ਬਾਣ ਸਭ ਸ਼ਸਤਰ ਉਹਨਾਂ ਪਾਸ। ਬਚਾਓ, ਚਲੋ।
ਆਸ਼ਰਮ ਭ੍ਰਿਸ਼ਟਿਆ ਗਿਆ। ਪਾਪ ਅਪਰਾਧ, ਮਹਾਂ ਭਿਆਨਕ ਅਪਰਾਧ ਗੁਰਦੇਵ। ਬੈਰਾਗੀ ਤੋਂ ਉਹਦੇ ਚੇਲਿਆਂ ਨੇ ਉੱਚੀ ਥਾਂ ਖਲੋ ਕੇ ਵੇਖਿਆ ਤਾਂ ਸੱਚਮੁੱਚ ਆਸ਼ਰਮ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਉਹ ਸਾਰੇ ਕ੍ਰੋਧਵਾਨ ਹੋ ਗਏ। ਬੈਰਾਗੀ ਲਛਮਣ ਦੇਵ ਨੇ ਗੁੱਸੇ ਨਾਲ ਕੰਬਦਿਆਂ ਹੋਇਆਂ ਕਿਹਾ, "ਉਹ ਕੌਣ ਹੈ ਜਿਸ ਦੀ ਮੌਤ ਉਸ ਨੂੰ ਮੇਰੇ ਆਸ਼ਰਮ ਵੱਲ ਖਿੱਚ ਲਿਆਈ? ਉਹ ਕਾਲ ਗ੍ਰਸ ਬਣਨ ਵਾਸਤੇ ਆਇਆ। ਮੈਂ ਉਹਦੀ ਹੱਡੀ ਪਸਲੀ ਨਹੀਂ ਛੱਡਾਂਗਾ। ਹੁਣੇ ਵੀਰ ਸੱਦਦਾ ਹਾਂ, ਪਲੰਘ ਸਮੇਤ ਇੱਥੇ ਮੰਗਵਾਉਂਦਾ ਹਾਂ। ਆਸ਼ਰਮ ਦੀ ਅੱਗ ਠੰਡੀ ਕਰਦਾ ਹਾਂ। ਆਹ ਆਉਣ ਵਾਲੇ ਨੇ ਆਸ਼ਰਮ ਦੀ ਮਰਯਾਦਾ ਭੰਗ ਕਰਕੇ ਪਾਪ ਕੀਤਾ। ਹਿੰਸਾ, ਖੂਨ, ਬੱਕਰੇ ਦਾ ਖੂਨ, ਇਹ ਵੀ ਭਿਆਨਕ ਹਿੰਸਾ ਹੈ, ਪਾਪ ਹੈ। ਜੀਵ ਹੱਤਿਆ ਕਰਨ ਵਾਲਾ ਨਹੀਂ ਬਚ ਸਕਦਾ। ਮੈਂ ਜ਼ਰੂਰ ਭਾਰੀ ਦੰਡ ਦੇਵਾਂਗਾ।" ਬੋਲਦਿਆਂ ਬੋਲਦਿਆਂ ਕ੍ਰੋਧ ਦੇ ਵਲਵਲੇ ਨਾਲ ਬੈਰਾਗੀ ਦਾ ਗਲਾ ਰੁਕ ਗਿਆ। ਉਹ ਘਬਰਾ ਗਿਆ। ਉਸ ਨੇ ਉਸੇ ਵੇਲੇ ਆਪਣੀ ਪੋਥੀ ਕੱਢੀ। ਉਹ ਪੋਥੀ ਤਾਂ ਯੰਤਰ ਮੰਤਰ ਤੇ ਤੰਤਰ ਦੀ ਪੋਥੀ ਸੀ, ਜਿਸ ਦੀਆਂ ਲਿਖਤਾਂ ਉੱਤੇ ਕਮਾਈ ਕਰਕੇ ਉਸ ਨੇ ਸ਼ਕਤੀਆਂ ਪ੍ਰਾਪਤ ਕੀਤੀਆਂ ਹੋਈਆਂ ਸਨ। ਉਸ ਨੇ ਮੰਤਰ ਪੜ੍ਹੇ। ਮੰਤਰ ਪੜ੍ਹਨ ਦੇ ਨਾਲ ਹੀ ਦੋ ਬਦਰੂਹਾਂ ਵੀਰ ਉਸ ਦੇ ਸਾਹਮਣੇ ਆਏ। ਉਹ ਉਸੇ ਨੂੰ ਹੀ ਦਿਸੇ, ਕਿਸੇ ਚੇਲੇ ਨੂੰ ਨਹੀਂ ਦਿਸੇ। ਬੈਰਾਗੀ ਨੇ ਉਹਨਾਂ ਵੀਰਾਂ ਨੂੰ ਹੁਕਮ ਕੀਤਾ, "ਜਾਓ, ਮੇਰੇ ਹੁਕਮ ਨਾਲ ਜਾਓ, ਜਿਹੜਾ ਮੇਰੇ ਪਲੰਘ 'ਤੇ ਬੈਠਾ ਹੈ, ਉਸ ਨੂੰ ਪਲੰਘ ਸਮੇਤ ਚੁੱਕ ਕੇ ਮੇਰੇ ਕੋਲ ਲੈ ਆਓ। ਉਹਦੇ ਆਦਮੀਆਂ ਨੂੰ ਮਾਰ ਕੁੱਟ ਕੇ ਬਾਹਰ ਕੱਢ ਦੇਵੋ। ਉਹਨਾਂ ਨੇ ਆਸ਼ਰਮ ਨੂੰ ਭ੍ਰਿਸ਼ਟ ਕਰ ਦਿੱਤਾ ਹੈ, ਛੇਤੀ ਜਾਓ।" ਇਹ ਬਚਨ ਸੁਣ ਕੇ ਵੀਰ ਪ੍ਰੇਤ ਇੱਕਦਮ ਅਲੋਪ ਹੋ ਗਏ। ਉਹ ਸਾਰੇ ਇਕੱਠੇ ਹੋ ਕੇ ਆਸ਼ਰਮ ਦੀ ਕੁਟੀਆ ਵਿੱਚ ਪੁੱਜੇ। ਜਦੋਂ ਜਾ ਕੇ ਉਹ ਸਿੱਖਾਂ ਨੂੰ ਮਾਰਨ ਕੁੱਟਣ ਲੱਗੇ ਤਾਂ ਉਹਨਾਂ ਦੀਆਂ ਬਾਹੀਆਂ ਵਿੱਚ ਬਲ ਨਾ ਰਿਹਾ। ਉਹ ਨਿਰਬਲ ਜਿਹੇ ਹੋਏ ਇੱਕ ਦੂਜੇ ਵੱਲ ਦੇਖਦੇ ਸਨ। ਉਹਨਾਂ ਦੀ ਵੇਖਣੀ ਤੋਂ ਅਨੁਭਵ ਹੁੰਦਾ ਸੀ ਕਿ ਉਹਨਾਂ ਸਾਹਮਣੇ ਉਹ ਕੁਝ ਨਹੀਂ ਕਰ ਸਕਦੇ। ਆਸ਼ਰਮ ਵਿੱਚ ਫਿਰਨ ਵਾਲੇ ਆਦਮੀ ਉਹਨਾਂ ਨਾਲੋਂ ਵੱਡੇ ਦਿਓ ਹਨ। ਉਹਨਾਂ ਦੇ ਸਾਹਮਣੇ ਉਹ ਕੁਝ ਨਹੀਂ ਕਰ ਸਕਦੇ। ਉਹ ਕੁਟੀਆ ਅੰਦਰ ਜਾ ਕੇ ਪਲੰਘ ਚੁੱਕਣ ਲੱਗੇ। ਜਿਸ ਪਲੰਘ ਨੂੰ ਉਹ ਫੁੱਲ ਵਾਂਗ ਚੁੱਕ ਲਿਆ ਕਰਦੇ ਸਨ, ਉਹ ਉਸ ਵੇਲੇ ਉਹਨਾਂ ਨੂੰ ਬਹੁਤ ਭਾਰਾ ਲੱਗਾ। ਭਾਰਾ ਕੀ ਸੀ, ਉਹਨਾਂ ਪਾਸੋਂ ਹਿੱਲਿਆ ਹੀ ਨਹੀਂ ਸੀ, ਸਗੋਂ ਉਹ ਚੁੱਕਣ ਲੱਗੇ ਸਨ। ਤਦੋਂ ਸਤਿਗੁਰੂ ਜੀ ਸਤਿਨਾਮ ਵਾਹਿਗੁਰੂ ਦਾ ਸ਼ਬਦ ਉਚਾਰਨ ਕਰਦੇ ਸਨ। ਜਿਉਂ ਹੀ ਸਾਹਿਬਾਂ ਦੀ ਜ਼ਬਾਨੋਂ ਸਤਿਨਾਮ ਵਾਹਿਗੁਰੂ ਸ਼ਬਦ ਨਿਕਲਦਾ ਸੀ, ਤਿਉਂ ਹੀ ਵੀਰਾਂ ਦੇ ਸਿਰ ਵਿੱਚ ਪੱਥਰ ਵਾਂਗ ਕੋਈ ਭਾ ਭਾਰੀ ਵਸਤੂ ਵੱਜਦੀ ਸੀ। ਉਹ ਵਸਤੂ ਦੀ ਸੱਟ ਝੱਲ ਨਹੀਂ ਸਨ ਸਕਦੇ। ਉਹ ਹੈਰਾਨ ਸਨ ਕਿ ਹੁੰਦਾ ਕੀ ਹੈ। ਇਉਂ ਉਹ ਕਿੰਨਾ ਚਿਰ ਮਾਰ ਖਾਂਦੇ ਰਹੇ, ਪਰ ਪਲੰਘ ਉਹਨਾਂ ਕੋਲੋਂ ਨਾ ਉੱਠਿਆ। ਉਹ ਹਾਰ ਕੇ ਦਿਲ ਛੱਡ ਕੇ ਤੁਰ ਗਏ। ਆਸ਼ਰਮ ਵਿੱਚੋਂ ਉੱਡ ਕੇ ਉੱਥੇ ਪੁੱਜੇ ਜਿੱਥੇ ਲਛਮਣ ਦੇਵ ਬੈਰਾਗੀ ਬੈਠਾ ਸੀ। ਉਸ ਦੇ ਸਾਹਮਣੇ ਹੋ ਕੇ ਕਹਿਣ ਲੱਗੇ, "ਮਾਲਕ, ਤੁਸਾਂ ਦੇ ਆਸ਼ਰਮ ਵਿੱਚ ਪਲੰਘ 'ਤੇ ਆਸਣ ਲਾਉਣ ਵਾਲਾ ਪੁਰਖ ਕੋਈ ਮਾਮੂਲੀ ਪੁਰਸ਼ ਨਹੀਂ, ਸਗੋਂ ਕੋਈ ਬਲੀ ਹੈ। ਅਸਾਂ ਕੋਲੋਂ ਕੁਝ ਨਹੀਂ ਬਣ ਸਕਿਆ। ਮੰਜਾ ਤਾਂ ਹਿੱਲਿਆ ਹੀ ਨਹੀਂ, ਉਹ ਧਰਤੀ ਦੇ ਨਾਲ ਜੁੜਿਆ ਹੋਇਆ ਹੈ। ਸਗੋਂ ਜਿਉਂ ਹੀ ਅਸੀਂ ਮੰਜਾ ਚੁੱਕਣ ਲੱਗਦੇ ਹਾਂ, ਤਿਉਂ ਹੀ ਅਸਾਂ ਦੇ ਸਿਰ ਵਿੱਚ ਸੱਟਾਂ ਸੱਟ ਵੱਜਦੀ ਹੈ। ਇਹ ਵੀ ਹੈਰਾਨੀ ਦੀ ਗੱਲ ਹੈ ਕਿ ਜਿਸ ਵਸਤੂ ਦੀ ਸੱਟ ਵੱਜਦੀ ਹੈ, ਉਹ ਅਸਾਂ ਨੂੰ ਦਿਸਦੀ ਮੂਲ ਨਹੀਂ ਸੀ। ਅਸੀਂ ਤਾਂ ਨਹੀਂ ਜਾ ਸਕਦੇ, ਅਸਾਂ ਨੂੰ ਉਹ ਮਾਰ ਸੁੱਟੇਗਾ। ਉਹ ਅਸਾਂ ਨਾਲ ਅਸਾਂ ਨਾਲੋਂ ਬਲੀ ਹਨ, ਬਹੁਤ ਬਲੀ। ਮਾਲਕ, ਕੋਈ ਹੋਰ ਚਾਰਾ ਕਰੋ।" ਲਛਮਣ ਦੇਵ ਨੂੰ ਆਪਣੇ ਕਾਲੇ ਇਲਮ ਉੱਤੇ ਮਾਣ ਸੀ। ਉਸ ਨੂੰ ਉਸ ਪੋਥੀ ਉੱਤੇ ਮਾਣ ਸੀ ਜਿਹੜੀ ਪੋਥੀ ਦੇ ਮੰਤਰ ਉਸ ਨੇ ਸਾਧੇ ਸਨ। ਉਸ ਨੇ ਕਈ ਮੰਤਰ ਪੜ੍ਹਨੇ ਸ਼ੁਰੂ ਕੀਤੇ। ਉਸ ਨੇ ਇੱਕ ਮੰਤਰ ਨਾਲ ਕੁਟੀਆ ਨੂੰ ਹੀ ਅੱਗ ਲਾਉਣ ਦਾ ਯਤਨ ਕੀਤਾ, ਪਰ ਉਹ ਇਸ ਕੰਮ ਵਿੱਚ ਵੀ ਫੇਲ੍ਹ ਹੋ ਗਿਆ। ਉਹਦਾ ਮੰਤਰ ਨਾ ਫੁਰਿਆ, ਨਾ ਧੂੰਆਂ ਨਿਕਲਿਆ ਤੇ ਨਾ ਅੱਗ ਦਿਸੀ। ਉਹ ਕ੍ਰੋਧ ਨਾਲ ਭਰਿਆ ਪੀਤਾ ਆਸ਼ਰਮ ਵੱਲ ਤੁਰਿਆ। ਰਾਹ ਵਿੱਚ ਆਉਂਦਾ ਹੋਇਆ ਕ੍ਰੋਧ ਨਾਲ ਕੰਬਦਾ ਆਉਂਦਾ ਸੀ। ਮੁੱਕੀਆਂ ਨੂੰ ਵੱਟਦਾ, ਕਚੀਚੀਆਂ ਨਾਲ ਦੰਦ ਪੀਂਹਦਾ ਹੋਇਆ ਨਿੱਛਾ ਆਉਂਦਾ ਸੀ। ਉਹਦੀ ਇਹ ਦਸ਼ਾ ਦੇਖ ਕੇ ਕੁਦਰਤ ਹੱਸ ਰਹੀ ਸੀ। ਧਰਤੀ ਉਹਦੇ ਪੈਰਾਂ ਨੂੰ ਪਿੱਛੇ ਕਰ ਰਹੀ ਸੀ। ਉਹ ਕਦਮ ਨਹੀਂ ਸੀ ਪੁੱਟ ਸਕਦਾ। ਉਹਦੀਆਂ ਲੱਤਾਂ ਫੁੱਲਦੀਆਂ ਜਾਂਦੀਆਂ ਸਨ। ਉਹ ਚੱਲਦਾ-ਚੱਲਦਾ ਆਸ਼ਰਮ ਦੇ ਨੇੜੇ ਆ ਪੁੱਜਾ। ਪੁੱਜਣ 'ਤੇ ਉਹਦੀ ਹਾਲਤ ਹੋਰ ਖਰਾਬ ਹੋ ਗਈ। "ਲਛਮਣ ਦੇਵ, ਹਨੇਰੇ ਵਿੱਚ ਨਾ ਫਿਰ, ਕ੍ਰੋਧ ਦਾ ਤਿਆਗ ਕਰ, ਤੇਰਾ ਮਾਲਕ ਆਇਆ ਹੈ।" ਇਹ ਗੈਬੀ ਆਵਾਜ਼ ਉਸ ਨੂੰ ਸੁਣਾਈ ਦਿੱਤੀ। ਇਹ ਆਵਾਜ਼ ਨੂੰ ਸੁਣ ਕੇ ਉਹ ਬਹੁਤ ਹੀ ਹੈਰਾਨ ਹੋ ਗਿਆ। ਫਿਰ ਉਹ ਖਲੋ ਕੇ ਸੋਚਣ ਲੱਗਾ, ਇਹ ਕੌਣ ਹੈ? ਕੌਣ ਮੈਨੂੰ ਰੋਕ ਰਿਹਾ ਹੈ? ਅੱਜ ਮੇਰਾ ਕਿਉਂ ਦਿਲ ਡਰਦਾ ਹੈ? ਮੈਂ ਤਾਂ ਕਿਸੇ ਦੀ ਪਰਵਾਹ ਨਹੀਂ ਸਾਂ ਕਰਦਾ। ਅੱਗ, ਜਲ, ਪ੍ਰਕਿਰਤੀ ਅਤੇ ਭੂਤ-ਪ੍ਰੇਤ ਮੇਰੇ ਹੁਕਮ ਮੰਨਦੇ ਸਨ। ਅੱਜ ਕੀ ਹੋ ਗਿਆ? ਅੱਜ ਸਾਰੇ ਮੇਰੇ ਸਾਥ ਕਿਉਂ ਛੱਡ ਗਏ ਹਨ? ਕੀ ਮੈਂ ਅੱਜ ਕਿਸੇ ਮਹਾਨ ਸ਼ਕਤੀ ਦਾ ਦਾਸ ਹੋ ਰਿਹਾ ਹਾਂ?
ਕੁਝ ਸਮਝ ਨਹੀਂ ਲੱਗਦੀ, ਇਹ ਮਾਮਲਾ ਕੀ ਹੈ? ਇਸ ਤਰ੍ਹਾਂ ਵਿਚਾਰਦਾ ਹੋਇਆ ਉਹ ਆਸ਼ਰਮ ਦੇ ਨੇੜੇ ਪੁੱਜਾ। ਉਹਦੀ ਉਹਦੇ ਸਾਥੀ ਉਹਦੇ ਨਾਲ ਸਨ। ਉਸ ਨੇ ਸਾਥੀਆਂ ਵੱਲ ਦੇਖ ਕੇ ਕੁਝ ਚਿਰ ਦੇਖ ਕੇ ਹੁਕਮ ਕੀਤਾ, ਮੈਂ ਆਖਦਾ ਹਾਂ, ਹੁਕਮ ਦਿੰਦਾ ਹਾਂ, ਜਿਹੜਾ ਵੀ ਆਸ਼ਰਮ ਵਿੱਚ ਹੈ ਉਸ ਨੂੰ ਫੜ ਲਵੋ, ਮਾਰ ਦੇਵੋ, ਕੁੱਟ ਸੁੱਟੋ, ਕਿਸੇ ਕੋਲੋਂ ਨਾ ਡਰੋ, ਨਾ ਕਿਸੇ ਦੀ ਪਰਵਾਹ ਹੀ ਕਰੋ। ਪਰ ਅੱਗੇ ਕੌਣ ਹੋਵੇ? ਚੇਲੇ ਤਾਂ ਉਸ ਵੇਲੇ ਹੀ ਡਰ ਗਏ ਸਨ ਜਦੋਂ ਲਛਮਣ ਦੇਵ ਜੀ ਨੇ ਕਿਹਾ ਸੀ, ਮੇਰੇ ਵੀਰ ਹਾਰ ਗਏ, ਪਤਾ ਨਹੀਂ ਉਹ ਕੌਣ ਪੁਰਖ ਹੈ। ਉਹ ਚੇਲੇ ਉੱਥੋਂ ਹੀ ਉੱਥੇ ਹੀ ਟਿਕੇ ਰਹੇ, ਉਹਨਾਂ ਦੇ ਪੈਰ ਨਹੀਂ ਹਿੱਲੇ। ਆਸ਼ਰਮ ਦੇ ਬੂਹੇ ਅੱਗੇ ਪੁੱਜਦਿਆਂ ਸਾਰ ਲਛਮਣ ਦੇਵ ਦੀਆਂ ਅੱਖਾਂ ਵਿੱਚੋਂ ਕ੍ਰੋਧ ਦੂਰ ਹੋ ਗਿਆ। ਉਹਦੇ ਮਨ ਨੂੰ ਕੁਝ ਧੀਰਜ ਹੋਈ ਤੇ ਤਨ ਵਿੱਚ ਜੋ ਕ੍ਰੋਧ ਦਾ ਜੋਸ਼ ਸੀ, ਉਹ ਵੀ ਘਟ ਗਿਆ। ਉਹਦੇ ਮਨ ਵਿੱਚ ਫੁਰਨਾ ਫੁਰਿਆ, ਜ਼ਰੂਰ ਕੋਈ ਮਹਾਨ ਸ਼ਕਤੀ ਰੱਖਣ ਵਾਲਾ ਪੁਰਖ ਹੈ। ਕਿਤੇ ਭਗਵਾਨ ਹੀ ਮੇਰਾ ਇਮਤਿਹਾਨ ਲੈਣ ਨਾ ਆ ਗਿਆ ਹੋਵੇ। ਕਿਉਂ ਨਾ ਮੈਂ ਬਚਨ ਮੈਂ ਚਰਨ ਫੜ ਲਵਾਂ। ਜ਼ਰੂਰ ਜ਼ਰੂਰ ਭਗਵਾਨ ਹੀ ਹੋਵੇਗਾ। ਇਉਂ ਇੱਕ ਦਿਨ ਉਸ ਨੇ ਮਨ ਉਸ ਦੇ ਮਨ ਨੇ ਫੈਸਲਾ ਕਰ ਲਿਆ। ਕੁਦਰਤ ਦਾ ਅਸੂਲ ਹੈ, ਸ਼ਕਤੀ ਅੱਗੇ ਹਰ ਕੋਈ ਸਿਰ ਨਿਵਾਉਂਦਾ ਹੈ। ਉਹ ਸਿਰ ਨੀਵਾਂ ਕਰਦੇ ਹੌਲੀ-ਹੌਲੀ ਤੁਰ ਪਿਆ। ਕੁਟੀਆ ਦੇ ਬੂਹੇ ਅੱਗੇ ਜਾ ਪੁੱਜਾ। ਕੁਟੀਆ ਦੇ ਅੰਦਰ ਝਾਤ ਮਾਰੀ, ਨਿਰਾ ਨੂਰ ਹੀ ਨੂਰ ਨਜ਼ਰੀਂ ਆਇਆ। ਐਸਾ ਨੂਰ ਜਿਹੜਾ ਅੱਗੇ ਕਦੀ ਨਹੀਂ ਸੀ ਦੇਖਿਆ। ਰੱਬ ਦਾ ਨੂਰ, ਧਰਮ ਦੀ ਮੂਰਤੀ, ਬਹਾਦਰੀ ਤੇ ਮਹਾਂ ਸ਼ਕਤੀ ਦਾ ਬੁੱਤ। ਫਿਰ ਇਹ ਕੀ, ਉਹ ਬੁੱਤ ਮੁਸਕਰਾਉਂਦਾ ਹੋਇਆ ਨਜ਼ਰ ਆਇਆ। ਸੁੱਧ ਭੁੱਲ ਗਈ। ਕਾਹਲੀ ਨਾਲ ਨਾਲ ਲਛਮਣ ਦੇਵ ਅੱਗੇ ਹੋਇਆ ਤੇ ਗੁਰੂ ਜੀ ਦੇ ਕਮਲ ਚਰਨਾਂ ਉੱਪਰ ਜਾ ਡਿੱਗਾ। ਸਤਿਗੁਰੂ ਜੀ ਦੇ ਚਰਨਾਂ ਦੀ ਛੋਹ ਨਾਲ ਸਰੀਰ ਦੇ ਆਤਮ ਆਤਮਾ ਪਵਿੱਤਰ ਹੋ ਗਈ। ਹੰਕਾਰ ਦੀ ਰੌ ਜੋ ਨਾੜੀ-ਨਾੜੀ ਵਿੱਚ ਲਹੂ ਦੇ ਨਾਲ ਫਿਰਦੀ ਸੀ, ਉਹ ਰੁਕ ਗਈ। ਨੈਣਾਂ ਵਿੱਚ ਜਲ ਆ ਗਿਆ। ਸਾਹਿਬਾਂ ਨੇ ਮੁਸਕਰਾ ਕੇ ਪੁੱਛਿਆ, ਕੌਣ ਹੈ? ਜੀ ਜੀ ਮੈਂ ਬੰਦਾ ਹਾਂ, ਲਛਮਣ ਦੇਵ ਨੇ ਜਵਾਬ ਦਿੱਤਾ, ਹੱਥ ਜੋੜ ਕੇ ਤੇ ਧੌਣ ਉੱਪਰ ਚੁੱਕੀ। ਉਸ ਦੇ ਨੈਣਾਂ ਵਿੱਚ ਤਰਲਾ ਸੀ। ਮਹਾਂਬਲੀ ਦਾ ਹੁਲੀਆ ਹੀ ਵਿਗੜ ਗਿਆ। ਉਹ ਮਾਸੂਮਾਂ ਤੇ ਸਾਊਆਂ ਵਾਂਗ ਗੰਭੀਰ ਹੋ ਗਿਆ। ਸਤਿਗੁਰੂ ਜੀ ਨੇ ਨੈਣਾਂ ਵਿੱਚੋਂ ਨੈਣ ਪਾਉਂਦਿਆਂ ਹੋਇਆਂ ਪੁੱਛਿਆ, ਕਿਸ ਦਾ ਬੰਦਾ ਹੈਂ? ਆਪ ਦਾ। ਮੈਂ ਆਪ ਦਾ ਬੰਦਾ। ਜੋ ਹੁਕਮ ਕਰੋ ਸੋ ਕਰਾਂਗਾ। ਮੇਰੀ ਭੁੱਲਾਂ ਨੂੰ ਮੈਨੂੰ ਬਖਸ਼ੋ। ਮੈਂ ਆਪ ਦਾ ਨਿਮਾਣਾ ਸੇਵਕ ਬੰਦਾ ਬੰਦਾ।
ਇਹ ਸੁਣ ਕੇ ਸਤਿਗੁਰੂ ਜੀ ਨੇ ਦੋਹਾਂ ਬਾਹੀਆਂ ਤੋਂ ਫੜ ਕੇ ਉੱਪਰ ਕੀਤਾ, ਇੱਕ ਪਾਸੇ ਮੰਜੇ ਉੱਤੇ ਬਿਠਾ ਲਿਆ। ਸਾਹਿਬਾਂ ਨੇ ਉਸ ਕੋਲੋਂ ਉਸ ਦੀ ਜ਼ਬਾਨੀ ਸਾਰੀ ਉਸ ਦੀ ਪਿਛਲੀ ਜੀਵਨ ਕਥਾ ਸੁਣੀ। ਜਦੋਂ ਸਾਰੀ ਜੀਵਨ ਕਥਾ ਸੁਣ ਚੁੱਕਿਆ ਤਾਂ ਸਤਿਗੁਰੂ ਜੀ ਨੇ ਬਚਨ ਕੀਤਾ। ਜਦੋਂ ਸਾਰੀ ਜੀਵਨ ਕਥਾ ਸੁਣਾ ਚੁੱਕਿਆ ਤਾਂ ਸਤਿਗੁਰੂ ਜੀ ਨੇ ਬਚਨ ਕੀਤਾ, ਜੋ ਕੁਝ ਕੀਤਾ ਹੈ, ਜੋ ਕੁਝ ਸਿੱਖਿਆ ਹੈ, ਕੀ ਇਸ ਨਾਲ ਭਾਰਤ ਦੇ ਲੋਕਾਂ ਨੂੰ ਵੀ ਕੁਝ ਲਾਭ ਹੋਇਆ? ਵਾਹਿਗੁਰੂ ਦੀ ਕੀ ਸੇਵਾ ਕੀਤੀ? ਦੇਸ਼ ਤੇ ਧਰਮ ਬਾਰੇ ਕੁਝ ਕੀਤਾ? ਮੇਰੇ ਕੋਲੋਂ ਕਿਸੇ ਨੂੰ ਕੁਝ ਲਾਭ ਨਹੀਂ ਪੁੱਜਾ। ਮੈਂ ਤਾਂ ਮੰਤਰਾਂ ਦੀ ਸਾਧਨਾ ਕਰਦਾ ਰਿਹਾ ਹਾਂ। ਜੋ ਸ਼ਕਤੀਆਂ ਪ੍ਰਾਪਤ ਕੀਤੀਆਂ ਹਨ, ਉਹਨਾਂ ਤੋਂ ਵੀ ਕਿਸੇ ਨੂੰ ਕੋਈ ਲਾਭ ਨਹੀਂ ਪਹੁੰਚਾਇਆ। ਲਛਮਣ ਦੇਵ ਨੇ ਕੁਝ ਸ਼ਰਮਿੰਦਾ ਜਿਹਾ ਹੋ ਕੇ ਉੱਤਰ ਦਿੱਤਾ। ਕੀ ਹੁਣ ਕੋਈ ਭਲਾਈ ਦਾ ਕੰਮ ਕਰਨਾ ਚਾਹੁੰਦਾ ਹੈ? ਸਤਿਗੁਰੂ ਜੀ ਨੇ ਪੁੱਛਿਆ। ਜਿਵੇਂ ਹੁਕਮ ਹੋਵੇ, ਮੈਂ ਆਪ ਦਾ ਬੰਦਾ ਹਾਂ, ਜੋ ਹੁਕਮ ਕਰੋ ਸੋ ਕਰਾਂਗਾ। ਸੁਣ, ਘੜੀ ਘੜੀ ਮੈਂ ਆਪ ਦਾ ਆਖਦਾ ਹਾਂ ਆਖਦਾ ਹੈ, ਜਿਹੜੇ ਮੇਰੇ ਬੰਦੇ ਬਣਦੇ ਹਨ, ਉਹਨਾਂ ਨੂੰ ਬਹੁਤ ਘਾਲਣਾਂ ਘਾਲਣੀਆਂ ਪੈਂਦੀਆਂ ਹਨ। ਉਹਨਾਂ ਨੂੰ ਤਾਂ ਜਾਨ 'ਤੇ ਖੇਲਣਾ ਪੈਂਦਾ ਹੈ, ਘਰ ਘਾਟ ਉਜਾੜਨਾ ਪੈਂਦਾ ਹੈ। ਮੈਂ ਸਭ ਕੁਝ ਕਰਾਂਗਾ। ਘਰ ਘਾਟ, ਟੱਬਰ ਕੁਟੰਬ ਮੇਰਾ ਪਹਿਲਾਂ ਹੀ ਨਹੀਂ ਸੀ ਨਹੀਂ, ਮੈਂ ਸਿਰਫ ਦਮ ਦਾ ਦਮ ਹਾਂ। ਫੇਰ ਸੁਣ, ਸਤਿਗੁਰੂ ਜੀ ਨੇ ਫਰਮਾਇਆ, ਇਸ ਸਮੇਂ ਪੰਜਾਬ ਤੇ ਕਸ਼ਮੀਰ ਦੀ ਲੁਕਾਈ ਬਹੁਤ ਤੰਗ ਹੈ। ਹਿੰਦੂਆਂ ਨੂੰ ਸੁੱਖ ਨਾਲ ਜਿਉਣਾ ਨਹੀਂ ਦਿੱਤਾ ਜਾਂਦਾ। ਅਸਾਂ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਦਿੱਲੀ ਵਿੱਚ ਸ਼ਹੀਦੀ ਪਾਈ। ਉਹਨਾਂ ਨੇ ਸਿੱਖਾਂ ਨੂੰ ਕਰੜੀਆਂ ਸਜ਼ਾਵਾਂ ਦਿੱਤੀਆਂ ਗਈਆਂ। ਇੱਕ ਨੂੰ ਉੱਬਲਦੀ ਦੇਗ ਵਿੱਚ ਬਿਠਾਇਆ ਗਿਆ ਅਤੇ ਦੂਸਰੇ ਦੇ ਸਿਰ ਉੱਤੇ ਆਰਾ ਰੱਖ ਕੇ ਦੋਫਾੜ ਕੀਤਾ ਗਿਆ। ਸਤਿਗੁਰੂ ਜੀ ਪਿੱਛੋਂ ਅਸਾਂ ਧਰਮ ਪ੍ਰਚਾਰ ਕੀਤਾ, ਖਾਲਸਾ ਪੰਥ ਦੀ ਸਾਜਨਾ ਕੀਤੀ, ਜ਼ੁਲਮ ਨਾਲ ਟੱਕਰ ਲਈ। ਇਸ ਤੋਂ ਅੱਗੇ ਸਾਹਿਬਾਂ ਨੇ ਸਾਰੀ ਕਥਾ ਬਿਆਨ ਕਰ ਦਿੱਤੀ। ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਵੀ ਤੇ ਬਿਆਨ ਕੀਤੀਆਂ। ਛੋਟੇ ਇੱਥੋਂ ਹੁਣ ਆਪਾਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ ਕਰਨਾ, ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਅੱਗੇ ਤੋਂ ਸ਼ੁੱਧ ਸੇਵਾ ਕਰਾਉਣੀ, ਨਾਮ ਦੀ ਦਾਤ ਬਖਸ਼ਣੀ, ਚਰਨਾਂ ਦੀ ਪ੍ਰੀਤ ਬਖਸ਼ਣੀ, ਆਪਦੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।